ਘਰ ਦੇ ਵਿੱਚ ਚਾਰ ਭਰਾ, ਜਿਨ੍ਹਾਂ ਦੇ ਵਿੱਚੋਂ ਦੋ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ। ਇਹ ਦੋ ਭਰਾ ਬਲਬੀਰ ਸਿੰਘ ਦੇ ਭਰਾ ਸਨ ਅਤੇ ਹੁਣ ਬਲਬੀਰ ਸਿੰਘ, ਜਿਸ ਦੀ ਉਮਰ ਕਰੀਬ 56 ਸਾਲ, ਅਤੇ ਉਹਨਾਂ ਦੀ ਪਤਨੀ ਸੁਖ ਕੌਰ, ਉਮਰ ਕਰੀਬ 52 ਸਾਲ, ਦੋਵੇਂ ਜਾਣੇ ਘਰ ਦੇ ਵਿੱਚ ਮੌਜੂਦ ਸੀ। ਦਰਅਸਲ ਕਿਸੇ ਰਿਸ਼ਤੇਦਾਰੀ ਦੇ ਵਿੱਚ ਕਿਸੇ ਦੀ ਮਰਗਤ ਹੋਈ ਸੀ, ਜਿਸ ਦੇ ਚਲਦੇ ਹੋਏ ਘਰ ਦੇ ਵਿੱਚ ਹਾਲਾਂਕਿ ਪੁੱਤ ਵੀ ਹੈ, ਨੂੰਹ ਵੀ ਹੈ, ਪੋਤਾ ਵੀ ਹੈ, ਪਰ ਪੁੱਤ ਆਪਣੇ ਇੱਕ ਹੋਰ ਰਿਸ਼ਤੇਦਾਰ ਨੂੰ ਨਾਲ ਲੈ ਕੇ ਉੱਥੇ ਗਿਆ ਸੀ ਜਿੱਥੇ ਕਿ ਮਰਗਤ ਹੋਈ ਹੈ। ਹੁਣ ਘਰ ਦੇ ਵਿੱਚ ਦੋ ਜਾਣੇ ਪਤੀ ਪਤਨੀ ਇਕੱਲੇ ਸੀ, ਸੁਖ ਕੌਰ ਅਤੇ ਬਲਬੀਰ ਸਿੰਘ। ਇਹਨਾਂ ਦੋਵਾਂ ਨੂੰ ਆਪਣੀ ਜ਼ਮੀਨ ਨੂੰ ਲੈ ਕੇ, ਛੋਟੀ ਕਿਸਾਨੀ ਹੋਣ ਦੇ ਕਰਕੇ, ਘਰ ਦੇ ਖਰਚਿਆਂ ਕਰਕੇ ਕਿੰਨੀਆਂ ਹੀ ਟੈਨਸ਼ਨਾਂ ਇਹਨਾਂ ਦੇ ਦਿਮਾਗ ਦੇ ਵਿੱਚ ਚੱਲ ਰਹੀਆਂ ਸਨ। ਪਰਿਵਾਰਕ ਮੈਂਬਰ ਇਹ ਚੰਗੀ ਤਰ੍ਹਾਂ ਜਾਣਦੇ ਸੀ ਕਿ ਇਹ ਸਭ ਕੁਝ ਸੋਚ ਰਹੇ ਨੇ। ਇਹਨਾਂ ਨੂੰ ਜ਼ਿਆਦਾਤਰ ਇਕੱਲੇ ਵੀ ਨਹੀਂ ਛੱਡਿਆ ਜਾਂਦਾ ਸੀ, ਪਰ ਹੁਣ ਹਾਲਾਤ ਇਹੋ ਜਿਹੇ ਸੀ ਕਿ ਕਿਤੇ ਮਰਗਤ ਹੋਈ ਸੀ। ਇਸੇ ਕਰਕੇ ਬਲਬੀਰ ਸਿੰਘ ਦਾ ਭਰਾ ਅਤੇ ਪੁੱਤ ਘਰ ਤੋਂ ਬਾਹਰ ਚਲੇ ਗਏ ਅਤੇ ਇਸ ਮੌਕੇ ਤੇ ਦੋਵੇਂ ਪਤੀ ਪਤਨੀ ਦੇ ਵੱਲੋਂ ਜ਼ਹਿਰੀਲੀ ਚੀਜ਼ ਖਾ ਲਈ ਜਾਂਦੀ ਹੈ, ਜਿਸ ਤੋਂ ਬਾਅਦ ਪਤਾ ਲੱਗਦਾ ਹੈ ਕਿ ਦੋਵਾਂ ਦੀ ਜਾਨ ਜਾ ਚੁੱਕੀ ਹੈ। 4 ਏਕੜ ਜ਼ਮੀਨ ਦੇ ਹੀ ਮਾਲਕ ਸੀ। ਘਰ ਦੀਆਂ ਤੰਗੀਆਂ ਤਰੁੱਟੀਆਂ ਨੂੰ ਦੇਖਦੇ ਹੋਏ ਹਮੇਸ਼ਾ ਹੀ ਚਿੰਤਾ ਦੇ ਵਿੱਚ ਹੁੰਦੇ ਸਨ। ਨਾ ਤਾਂ ਨੀਂਦ ਚੰਗੀ ਤਰ੍ਹਾਂ ਆਉਂਦੀ ਅਤੇ ਨਾ ਹੀ ਜ਼ਿੰਦਗੀ ਸਹੀ ਤਰ੍ਹਾਂ ਬਸਰ ਹੋ ਪਾ ਰਹੀ ਸੀ। ਘਰ ਦੇ ਵਿੱਚ ਹੋਰ ਤਿੰਨ ਜੀ ਨੇ, ਜਿਨ੍ਹਾਂ ਦੇ ਵਿੱਚ ਪੋਤਾ, ਨੂੰਹ ਅਤੇ ਪੁੱਤ ਹੈ। ਇਹ ਤਿੰਨੋਂ ਜਾਣੇ ਇਹ ਦੇਖ ਕੇ ਹੈਰਾਨ ਨੇ, ਦੁਖੀ ਨੇ ਕਿ ਇਹ ਸਾਡੇ ਪਰਿਵਾਰ ਦੇ ਨਾਲ ਕੀ ਵਾਪਰ ਗਿਆ। ਸੁਨਾਮ ਦੇ ਨੇੜਲੇ ਪਿੰਡ ਦੀ ਇਹ ਘਟਨਾ ਹੈ ਤੇ ਇਸ ਬਾਬਤ ਹੋਰ ਕਿਹੜੀ ਜਾਣਕਾਰੀ ਮਿਲ ਰਹੀ ਹੈ, ਜਾਣਦੇ ਹਾਂ।
ਕਰਜ਼ੇ ਦੇ ਬੋਝ ਸੀ ਨਾ, ਫਿਰ ਬੈਂਕ ਦਾ ਕਰਜ਼ਾ ਸੀ, ਆੜ੍ਹਤੀ ਦਾ ਕਰਜ਼ਾ ਸੀ, ਤੰਗੀ ਕਾਰਨ ਇਹਨਾਂ ਦੀ ਜਾਨ ਨੂੰ ਉਹ ਹੈ। ਔਰ ਸਰਕਾਰ ਨੂੰ ਚਾਹੀਦਾ ਵੀ ਇਹਨਾਂ ਕੋਈ ਨਾ ਕੋਈ ਸਹਾਇਤਾ ਕੀਤੀ ਜਾਵੇ।
ਜਿਹਦਾ ਲੜਕਾ ਹੈਗਾ ਸੀਗਾ ਤੇ ਕੁਛ ਆਰਥਿਕ ਤੰਗੀ ਹੈਗੀ ਸੀ, ਕੁਛ ਥੋੜ੍ਹਾ ਜਿਹਾ ਮਨੋਂ ਵੀ ਲੱਗਦਾ ਸੀ ਵੀ ਕਰਜ਼ਾ ਨਹੀਂ ਉਤਰਿਆ, ਅਪਸੈਟ ਹੋ ਰਿਹਾ ਕੰਮ, ਤੇ ਥੋੜ੍ਹਾ ਸੋਚ ਰਿਹਾ ਸੀ ਕਿਤੇ ਗੁਰਦੁਆਰਾ ਸਾਹਿਬ ਰਹਿਣ ਲੱਗ ਜਾਂਦੇ ਸੀ, ਕਿਤੇ ਕਿਵੇਂ, ਯਾਨੀ ਕਿ ਥੋੜ੍ਹਾ ਜਿਹਾ ਅਪਸੈਟ ਚੱਲ ਰਿਹਾ ਸੀ। ਕੱਲ੍ਹ ਕੁਦਰਤੀ ਇਹਨਾਂ ਦੇ ਮਾਮੇ ਦੀ ਡੈਥ ਹੋਈ ਸੀ। ਸਾਰੇ ਜਿਹੜੇ ਪਰਿਵਾਰ ਸੀਗੇ ਸਾਰੇ ਉੱਥੇ ਸੰਸਕਾਰ ਤੇ ਗਏ ਤੇ ਦੋਨੋਂ ਜੀ ਨਹੀਂ ਗਏ ਇਹ। ਤੇ ਜਿਵੇਂ ਪਹਿਲਾਂ ਮੱਥੀ ਹੁੰਦੀ ਹੈ ਤੇ 11, 11:30 ਵਜੇ ਇਹਨਾਂ ਨੇ, ਤੇ ਸਾਨੂੰ ਪਤਾ ਲੱਗਿਆ 1 ਵਜੇ ਤੱਕ ਤਕਰੀਬਨ। ਹਸਪੀਟਲ ਲੈ ਕੇ ਗਏ, ਜਿਹੜੀ ਮਾਈ ਸੀ ਉਹਦੀ ਪਹਿਲਾਂ ਡੈਥ ਹੋ ਗਈ ਤੇ ਉਹ ਤੋਂ ਬਾਅਦ ਦੇ ਵਿੱਚ ਥੋੜ੍ਹਾ ਜਿਹਾ 2 ਘੰਟੇ ਬਾਅਦ ਸਰਜੀਤ ਤੇ ਦਿਖਾਇਆ ਤੇ ਫਿਰ ਮਾਨਸਾ ਜਾਂਦੇ ਸੀਗੇ ਰਸਤੇ ਦੇ ਵਿੱਚ, ਉਹ ਕਹਿੰਦੇ ਵੀ ਮਾਨਸਾ ਲੈ ਜਾਓ, ਵਧੀਆ ਡਾਕਟਰ ਹੈ ਕੋਈ ਇਸ ਤਰ੍ਹਾਂ ਦਾ ਜਿਹੜੀਆਂ ਦਵਾਈਆਂ ਦਾ ਅਸਰ ਕਰਦੇ ਨੇ। ਤੇ ਜਾਂਦੇ ਜਾਂਦੇ ਉਹ ਭੀਖੀ ਕੋਲੇ ਜਾ ਕੇ ਉਹਦੀ ਡੈਥ ਹੋ ਗਈ। ਫਿਰ ਸ਼ਾਮ ਨੂੰ ਸੰਸਕਾਰ ਕਰਤਾ।
ਬੈਂਕ ਤੇ ਮਤਲਬ ਆੜ੍ਹਤੀ ਦਾ ਕਰਜ਼ਾ ਜਿਹੜਾ ਉਹ ਤੰਗ ਪਰੇਸ਼ਾਨ ਕਰ ਰਹੇ ਸੀ। ਇਸ ਦੇ ਕਾਰਨ ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਜੀ ਇਹਨਾਂ ਨੂੰ ਵੱਧ ਤੋਂ ਵੱਧ ਸਹਾਇਤਾ ਦਿੱਤੀ ਜਾਵੇ।